ਲੈ ਜਾਓ ਗੁਰੂ ਘਰ ਦੀਆਂ ਖੁਸ਼ੀਆਂ ਪਿਆਰਿਓ, ਗੁਰੂ ਕਾ ਲੰਗਰ ਹੈ।
ਕਬਰ ਬੰਜਰੀ ਦੀ ਬਣਾਈ ਹੋਈ ਹੈ। ਆਪ
ਗੁਰੂ ਕਾ ਲੰਗਰ ਛਕ ਕੇ ਜੀ ਮਟਰ ਚਾਵਲ, ਗਰਮੋ ਗਰਮ ਕੜੀ, ਗਰਮ ਪ੍ਰਸ਼ਾਦਾ ਜੀ, ਗਰਮੋ ਗਰਮ ਦਾਲਾਂ ਵੀਰੋ, ਗੁਰੂ ਕਾ ਲੰਗਰ ਛਕ ਕੇ ਜਾਣਾ ਜੀ।
ਤੂੰ ਹੀ ਜਾ।
ਗਰਮ ਦਾਲਾਂ, ਗਰਮ ਪ੍ਰਸ਼ਾਦਾ, ਗਰਮੋ ਗਰਮ ਪ੍ਰਸ਼ਾਦਾ, ਗਰਮੋ ਗਰਮ ਦਾਲਾਂ,
ਮਾਰਾ ਇਹ
ਇੱਥੇ ਇੱਥੇ
ਆ ਬਾਬਾ ਆਈ
ਗਰਮ ਪ੍ਰਸ਼ਾਦਾ, ਗਰਮ ਦਾਲਾਂ ਜੀ,
ਕਹਿੰਦੇ ਐਨ ਬਾਬੇ ਹੋਰਾਂ ਨੇ ਪੂਰਾ ਸਿਰਾ ਲਾਇਆ ਹੋਇਆ ਹੈ।
ਆਪਦਾ ਲੱਗ ਗਾਲਾਂ ਮਿਲ ਜੂਗਾ।
ਕੜੀ ਚੌਲ, ਕੜੀ ਚੌਲ, ਗਰਮ ਪ੍ਰਸ਼ਾਦਾ, ਗਰਮੋ ਗਰਮ ਦਾਲਾਂ ਜੀ।
ਨਾਮ ਤੁਸੀਂ ਵੇਖ ਹੀ ਸਕਦੇ ਹੋ ਇਹ ਕਿਸ ਦੀ ਕਬਰ ਹੈ ਤੇ ਤੁਹਾਨੂੰ ਪਤਾ ਲੱਗ ਹੀ ਚੁੱਕਾ ਹੋਵੇਗਾ।
ਉਹ ਸਾਡੇ ਮਾਸਟਰ ਬੜਾ ਪਰਾਂ ਲਾਓ, ਸਾਡੇ ਮਾਸਟਰ ਪਰੇ ਲਾ, ਇੱਥੇ ਸੇਵਾਦਾਰ ਨੇ ਆਉਣਾ ਵੀਰ,
ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਜਿਸ ਦੇ ਵਿੱਚ ਨੂਰਦੀਨ ਦਾ ਜ਼ਿਕਰ ਕੀਤਾ ਸੀ, ਪਰ ਉਦੋਂ ਇੱਥੇ ਸਿਰਫ ਅਸੀਂ ਸੀ।
ਪਰਾਂ ਲਾ। ਗੁਰੂ ਕਾ ਲੰਗਰ ਛਕ ਕੇ ਜਾਣਾ ਜੀ।
ਪਰ ਅੱਜ ਵੇਖ ਲਓ, ਮੇਲੇ ਦੇ ਦਿਨ, ਲੋਹੜੀ ਵਾਲੇ ਦਿਨ ਜੋ ਵੀ ਸੰਗਤ ਆਉਂਦੀ ਹੈ ਇਸ ਨੂੰ ਛਿੱਤਰ ਪਰੇਡ ਇਹਦੀ ਕਰਕੇ ਜਾਂਦੀ ਹੈ।
ਚੌਲ ਕੜੀ, ਚੌਲ ਕੜੀ, ਗਰਮ ਦਾਲਾਂ, ਗਰਮ ਪ੍ਰਸ਼ਾਦਾ ਜੀ,
ਤੇ ਹਜੇ ਕੱਲ੍ਹ ਨੂੰ ਮਾਘੀ ਦਾ ਦਿਨ ਆਉਣਾ ਤੇ ਕੱਲ੍ਹ ਨੂੰ ਇੱਥੇ ਭੀੜ ਬਹੁਤ ਹੀ ਜ਼ਿਆਦਾ ਹੋ ਜਾਣੀ ਹੈ। ਵੇਖ ਸਕਦੇ ਹੋ ਦਾਤਣਸਰ ਸਾਹਿਬ ਗੁਰਦੁਆਰਾ ਦੇ ਨਜ਼ਦੀਕ ਆਪਾਂ ਪਹੁੰਚ ਚੁੱਕੇ ਹਾਂ।
ਗਰਮ ਦਾਲਾਂ, ਗਰਮ ਪ੍ਰਸ਼ਾਦਾ, ਗਰਮ ਦਾਲਾਂ, ਗਰਮ ਪ੍ਰਸ਼ਾਦਾ,
ਗੁਰੂ ਕਾ ਲੰਗਰ ਟੁੱਟ ਚੱਲ ਰਿਹਾ ਹੈ ਤੇ ਜਿੰਨੀ ਵੀ ਸੰਗਤ ਆਉਂਦੀ ਹੈ ਸਾਰੀ ਇਹਦੀ ਛਿੱਤਰ ਪਰੇਡ ਕਰਕੇ ਜਾਂਦੀ ਹੈ।
ਚੌਲ ਕੜੀ, ਚੌਲ ਕੜੀ, ਚੌਲ ਕੜੀ, ਗਰਮ ਪ੍ਰਸ਼ਾਦਾ, ਗਰਮੋ ਗਰਮ ਦਾਲਾਂ ਜੀ,
ਇੱਥੇ ਇੱਥੇ
ਗਰਮ ਦਾਲਾਂ, ਗਰਮ ਪ੍ਰਸ਼ਾਦਾ, ਗਰਮੋ ਗਰਮ ਚੌਲ ਕੜੀ।
ਠੀਕ ਹੈ, ਐਨ ਕਹਿੰਦੇ ਪੂਰੀ ਸਟੈਬਲਾਈਜ਼ਿੰਗ ਬਣਦੀ ਹੈ। ਗੁਰਦੁਆਰਾ ਦਾਤਣਸਰ ਸਾਹਿਬ ਤੋਂ ਹੁੰਦੇ ਹੋਏ ਐਨ ਕਹਿੰਦੇ ਰਕਾਬਸਰ ਸਾਹਿਬ ਦੇ ਵੱਲ ਪਹੁੰਚ ਚੁੱਕੇ ਆ। ਮੇਲੇ ਦੇ ਕਹਿੰਦੇ ਤੁਸੀਂ ਦੇਖ ਸਕਦੇ ਹੋ ਰੌਣਕਾਂ ਪੂਰੀਆਂ ਹੋ ਚੁੱਕੀਆਂ ਨੇ। ਇੱਕ ਪਾਸੇ ਗੁਰਦੁਆਰਾ ਟਿੱਬੀ ਸਾਹਿਬ ਤੇ ਦੂਸਰੇ ਪਾਸੇ ਗੁਰਦੁਆਰਾ ਰਕਾਬਸਰ ਸਾਹਿਬ। ਟ੍ਰੈਫਿਕ ਬਹੁਤ ਹੀ ਜ਼ਿਆਦਾ ਹੀ, ਕਿਉਂਕਿ ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ, ਦੂਰੋਂ ਦੂਰੋਂ ਸੰਗਤਾਂ ਆਈਆਂ ਹੋਈਆਂ।
ਮੇਲੇ ਦਾ ਮਾਹੌਲ ਵੀ ਵਿਖਾ ਦੇ। ਇੱਧਰ ਦੁਕਾਨਾਂ ਦੁਕਾਨਾਂ ਹੀ ਆ। ਕਹਿੰਦੇ ਜੀ ਅੱਜ ਲੋਹੜੀ ਦਾ ਦਿਨ ਆ, ਹਜੇ ਤਾਂ ਭੀੜ ਬਹੁਤ ਹੀ ਘੱਟ ਹੈ। ਕੱਲ ਨੂੰ ਕਹਿੰਦੇ ਮਾਘੀ ਵਾਲੇ ਦਿਨ ਪੂਰੀ ਭੀੜ ਹੋ ਜਾਣੀ ਹੈ।
ਗੁਰੂ ਪਿਆਰਿਓ, ਅਸੀਂ ਇਸ ਸਮੇਂ ਗੁਰਦੁਆਰਾ ਟਿੱਬੀ ਸਾਹਿਬ ਅਤੇ ਰਕਾਬਗੰਜ ਸਾਹਿਬ ਮੁਕਤਸਰ ਸਾਹਿਬ ਦੀ ਧਰਤੀ ਉੱਥੇ ਬਿਰਾਜਮਾਨ ਹੈ, ਜੋ ਸ਼ਹੀਦੀ ਜੋੜ ਮੇਲੇ ਸ਼ੁਰੂ ਹੋ ਚੁੱਕੇ। ਘੋੜ ਸਵਾਰ ਜੋ ਦਲ ਪੰਥ ਉਤਰਦੇ ਹੋਏ ਆ ਤੇ ਜੇ ਉਹ ਮਾਘੀ ਦਾ ਮੇਲਾ ਸ਼ੁਰੂ ਹੋ ਚੁੱਕਿਆ ਹੈ ਤੇ ਘੋੜਸਵਾਰ ਫੌਜਾਂ ਜੋ ਹੁਣ ਹੌਲੀ ਹੌਲੀ ਕਰਕੇ ਉਤਰ ਰਹੀਆਂ ਨੇ। ਤੇ ਜਿੱਥੇ ਅਸੀਂ ਖੜੇ ਆ ਇਧਰ ਮਾਲਵਾ ਤਰਨਾ ਦਲ ਤੇ ਆਸੇ-ਪਾਸੇ ਸਾਹਮਣੇ ਬਾਬੇ ਬਕਾਲਗੇ, ਇਧਰ ਵੀ ਬਹੁਤ ਦਲ ਪੰਥ ਉਤਰੇ ਹੋਏ ਆ। ਤੋ ਇਸ ਕਰਕੇ ਸਾਧ ਸੰਗਤ ਦੀ ਦੁਕਾਨਾਂ ਵੀ ਲੱਗ ਚੁੱਕੀਆਂ ਤੇ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ, ਵੱਧ ਚੜ੍ਹ ਕੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੋ। ਤੇ ਇਹ ਜਿਹੜੀ ਧਰਤੀ ਹੈ ਪਾਵਨ ਪਵਿੱਤਰ ਧਰਤੀ ਹੈ, ਇਹ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ। ਤੇ ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਇੱਥੇ ਆਏ ਸੀ ਨਾ, ਤੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖਿਆ ਕਿ ਖਦਰਾਣੀ ਦੀ ਢਾਬ ਜਿੱਥੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਹੈ, ਇੱਥੇ ਆ ਕੇ ਤੇ ਜਿੱਥੇ ਤੰਬੂ ਸਾਹਿਬ ਆ, ਤੰਬੂ ਲਾ ਕੇ ਉੱਥੇ ਕਛਹਿਰੇ ਝਾੜੀਆਂ ਦੇ ਉੱਤੇ ਪਾ ਕੇ ਚਾਦਰੇ ਪਾ ਕੇ ਸਿੰਘਾਂ ਨੇ ਦੁਸ਼ਮਣਾਂ ਨੂੰ ਭੁਲੇਖਾ ਪਾਇਆ। ਤੇ ਬਾਬਾ ਦਾਨ ਸਿੰਘ ਦੀ ਬੇਨਤੀ ਦੇ ਕਰਨ ਉਪਰੰਤ ਗੁਰੂ ਸਾਹਿਬ ਟਿੱਬੀ ਸਾਹਿਬ ਤੇ ਪਹੁੰਚੇ ਤੇ ਇੱਥੋਂ ਤੀਰ ਚਲਾ ਰਹੇ ਸੀ। ਤੇ ਜਦੋਂ ਮਹਾਂ ਸਿੰਘ ਸ਼ਹੀਦੀਆਂ ਪ੍ਰਾਪਤ ਗੁਰੂ ਪਿਆਰਿਓ ਕਰਦਾ ਤੇ ਸਾਹ ਟਹਿਕਦੇ ਆ, ਇੱਕੋ ਦਮ ਉਹਨੂੰ ਬਖਸ਼ਿਸ਼ ਕਰਨ ਵਾਸਤੇ, ਉਹਦੀ ਟੁੱਟੀ ਗੰਢਣ ਵਾਸਤੇ ਸਤਿਗੁਰੂ ਇੱਕੋ ਦਮ ਇਸੇ ਸਥਾਨ ਦੇ ਉੱਤੋਂ ਘੋੜੇ ਤੇ ਚੜ੍ਹਨ ਲੱਗੇ। ਤੇ ਜੇ ਸਾਹਮਣੇ ਗੁਰਦੁਆਰਾ ਰਕਾਬ ਸਾਹਿਬ ਹੈ, ਇੱਥੇ ਰਕਾਬ ਟੁੱਟ ਗਈ, ਉਹ ਰਕਾਬ ਵੀ ਇੱਥੇ ਅੱਜ ਤੱਕ ਮੌਜੂਦ ਹੈ। ਤੇ ਸਾਧ ਸੰਗਤ ਦਰਸ਼ਨ ਕਰੋ ਤੇ ਜੀਵਨ ਸਫਲਾ ਬਣਾਓ। ਗੁਰੂ ਜੀ ਦੇ ਦੱਸੇ ਮਾਰਗ ਅਨੁਸਾਰ ਆਪਣੇ ਜੀਵਨ ਨੂੰ ਢਾਲਣਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ ਫਤਿਹ ਪਾਵੇ, ਨਿਹਾਲ ਹੋ ਜਾਵੇ। ਇਹਨਾਂ ਸ਼ਹੀਦਾਂ ਦੀ ਯਾਦ ਮਨਾਉਂਦਿਆਂ ਹੋਇਆਂ ਤੇ ਪ੍ਰਕਾਸ਼ ਪੁਰਬ ਜੋ ਸਤਾਰਾਂ ਤਰੀਕ ਨੂੰ ਕਲਗੀਧਰ ਪਾਤਸ਼ਾਹ ਦਾ ਆ ਰਿਹਾ ਹੈ, ਉਸ ਪਾ ਉਸ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਜਵਾਰੇ ਵਾਲਾ, ਚੱਕ ਜਵਾਰੇ ਵਾਲਾ ਮੁਕਤਸਰ, ਜੋ ਇੱਥੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਹੈ, ਤੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਵਿਖੇ ਸਾਧ ਸੰਗਤ ਸਤਾਰਾਂ ਤਰੀਕ ਨੂੰ ਬਹੁਤ ਭਾਰੀ ਨਗਰ ਕੀਰਤਨ ਹੋ ਰਿਹਾ ਹੈ, ਜੋ ਇਲਾਕੇ ਦੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਸ਼ਾਮ ਨੂੰ ਜਵਾਰੇ ਵਾਲੇ ਗੁਰਦੁਆਰਾ ਸਾਹਿਬ ਹੀ ਸਮਾਪਤ ਹੋਵੇਗਾ। ਤੇ ਉਦੋਂ ਵੀ ਨਿਹੰਗ ਸਿੰਘ ਲੜਦੀਆਂ ਫੌਜਾਂ ਤੇ ਸੰਗਤਾਂ ਨੇ ਇਸ ਨਗਰ ਕੀਰਤਨ ਦੇ ਵਿੱਚ ਹਾਜ਼ਰੀ ਭਰਨੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।